ਤੇ ਕਿੰਨੀ ਕੁ ਆਬਾਦੀ ਹੈ ਇੱਥੇ ਪੰਜਾਬੀ?
ਇੱਥੇ ਵਿਕ ਸ਼ਹਿਰ 'ਚ ਬਹੁਤ ਜਣ ਤੇ ਪੰਜਾਬੀ ਪੰਜਾਬ ਤੋਂ ਤੇ ਹਰਿਆਣੇ ਤੋਂ ਨੇ, 3000 ਪਲੱਸ।
ਕਿਸ ਚੀਜ਼ ਦਾ ਕੰਮ ਕਾਰੋਬਾਰ ਹੈ ਇੱਥੇ ਲੋਕਾਂ ਦਾ?
ਕੰਮ ਇੱਥੇ ਜ਼ਿਆਦਾ ਮੀਟ ਦੀਆਂ ਫੈਕਟਰੀਆਂ ਤੇ ਕੁਝ ਦੁਕਾਨਾਂ ਨੇ, ਰੈਸਟੋਰੈਂਟ ਨੇ, ਉਹਨਾਂ ਦੇ ਵੀ ਕੰਮ ਹੈਗੇ ਨੇ, ਪਰ ਜ਼ਿਆਦਾਤਰ ਮੀਟ ਦੀਆਂ ਫੈਕਟਰੀਆਂ ਨੇ।
ਜੀ।
ਬੰਦਾ ਉੱਥੇ ਹੀ ਫੋਨ ਕਰਦਾ ਜਿੱਥੋਂ ਕਿਸੇ ਨੂੰ ਕੋਈ ਆਸ ਉਮੀਦ ਹੁੰਦੀ ਹੈ।
ਜੀ ਜੀ।
ਤੇ ਕਾਫੀ ਤੁਹਾਡੇ ਕੋਲ ਵੀ ਕਾਲਾਂ ਆਉਂਦੀਆਂ, ਲੋਕੀ ਤੁਹਾਨੂੰ ਵੀ ਕਰਦੇ ਨੇ, ਸਾਨੂੰ ਡਾਇਰੈਕਟ ਵੀ ਕਾਲਾਂ ਕਰਦੇ ਨੇ।
ਜੀ।
ਤੇ ਆਪਾਂ ਕੋਸ਼ਿਸ਼ ਇਹੋ ਹੀ ਕਰੀਦੀ ਹੈ ਕਿ ਹਰ ਕੋਈ ਬੰਦੇ ਨੂੰ ਕੰਮ ਦਵਾਈਏ।
spain ਦੇ ਵਿੱਚ ਕੱਚਿਆਂ ਤੋਂ ਪੱਕੇ ਹੋ ਜਾਂਦੇ ਨੇ ਲੋਕ ਤੇ ਕੰਮ ਵੀ ਲੱਭ ਜਾਂਦਾ ਆ, ਤੇ ਬਹੁਤ ਸਾਰੀਆਂ ਵੀਡੀਓ ਵੀ ਦੇਖੀ ਦੀਆਂ ਆ, ਤੇ ਅਕਸਰ ਲੋਕ ਫੋਨ ਕਾਲਾਂ ਵੀ ਕਰਦੇ ਨੇ ਕਿ spain ਦੇ ਫਲਾਣੇ ਸ਼ਹਿਰ ਵਿੱਚ ਬਹੁਤ ਪੰਜਾਬੀ ਰਹਿੰਦੇ ਨੇ ਤੇ ਉਸ ਸ਼ਹਿਰ ਵਿੱਚ ਕੰਮ ਸਾਨੂੰ ਲੱਭ ਕੇ ਦਿਓ। ਅੱਜ ਦੀ ਮੁਲਾਕਾਤ ਕੁਝ ਖਾਸ ਰਵੇਗੀ, ਮਿਲਾਉਂਦੇ ਆ ਤੁਹਾਨੂੰ ਇੱਕ ਖਾਸ ਸ਼ਖਸੀਅਤ ਦੇ ਨਾਲ, ਮਿਹਰ ਸਿੰਘ ਜੀ ਜੋ ਵਿਕ ਸ਼ਹਿਰ ਤੋਂ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮਿਹਰ ਸਿੰਘ ਜੀ, welcome ਕਰਦਾ ਹਾਂ ਤੁਹਾਡਾ ਚੈਨਲ ਦੇ ਉੱਤੇ। ਤੇ ਪਹਿਲਾਂ ਅਸੀਂ ਆਪਣੇ ਜਿਹੜੇ ਸਰੋਤੇ ਆ ਉਹਨਾਂ ਦੇ ਵਿੱਚ ਬਹੁਤ ਸਾਰੇ ਵੀਰ ਭਰਾ ਜੁੜੇ ਹੋਏ ਆ ਜਿਹੜੇ ਜ਼ਿੰਦਗੀ ਨੂੰ ਤਰਾਸ਼ ਰਹੇ ਆ, ਜ਼ਿੰਦਗੀ ਨੂੰ ਆਪਣੀ ਨੂੰ ਨਵੇਂ ਸਿਰੇ ਤੇ ਲੈ ਕੇ ਜਾ ਰਹੇ ਆ।
ਹਾਂਜੀ।
ਜਿਵੇਂ ਆਪਾਂ ਅੱਜ ਤੋਂ 20-25 ਸਾਲ ਪਹਿਲਾਂ spain ਵਿੱਚ ਆਏ ਸੀ, ਪੱਕੇ ਹੋਏ ਆ ਤੇ ਪੇਪਰ ਬਣੇ ਆ, ਤੇ ਇਸੇ ਤਰ੍ਹਾਂ ਹੀ ਬਹੁਤ ਸਾਰੇ ਲੋਕ ਆਪਣੀ ਜ਼ਿੰਦਗੀ ਦਾ ਇੱਕ ਟਿਕਾਣਾ ਲੱਭ ਰਹੇ ਨੇ ਜਿੱਥੇ ਪੰਛੀਆਂ ਲਈ ਇੱਕ ਆਲਣਾ ਚਾਹੀਦਾ ਹੁੰਦਾ।
ਹਾਂਜੀ, ਆਲਣਾ ਚਾਹੀਦਾ।
ਤੇ ਇਸੇ ਤਰ੍ਹਾਂ ਜਿਹੜੇ ਆਪਾਂ ਵੀ ਪੰਜਾਬੀ ਲੋਕ ਆ, ਜਦੋਂ ਵਿਦੇਸ਼ਾਂ ਦੇ ਵਿੱਚ ਆਉਂਦੇ ਆ, ਕੰਮਕਾਰ ਦੀ ਖੋਜ ਕਰਦੇ ਆ ਤੇ ਅਕਸਰ ਲੱਭਦੇ ਆ ਕੋਈ ਨਾ ਕੋਈ ਜਿੱਥੇ ਪੰਜਾਬੀ ਜ਼ਿਆਦੇ ਹੋਣ, ਉੱਥੇ ਦੁਕਾਨਾਂ ਵੀ ਹੁੰਦੀਆਂ ਵਾ, ਸਾਰਾ ਕੁਝ ਸਮਾਨ ਵੀ ਮਿਲ ਜਾਂਦਾ ਆ, ਇਹੋ ਜਿਹਾ ਸਹਾਰਾ ਲੱਭਦੇ ਆ।
ਹਾਂਜੀ ਹਾਂਜੀ, ਵੀ ਕੰਮ ਵੀ।
ਵਿਕ ਸ਼ਹਿਰ ਦੇ ਵਿੱਚ ਤੁਹਾਨੂੰ ਲੰਮਾ ਸਮਾਂ ਹੋ ਗਿਆ ਰਹਿੰਦਿਆਂ ਨੂੰ, ਤੇ ਕਿੰਨੀ ਕੁ ਆਬਾਦੀ ਹੈ ਇੱਥੇ ਪੰਜਾਬੀ?
ਹਾਂਜੀ ਹਾਂਜੀ। ਇੱਥੇ ਵਿਕ ਸ਼ਹਿਰ 'ਚ ਬਹੁਤ ਜਣ ਤੇ ਪੰਜਾਬੀ ਪੰਜਾਬ ਤੋਂ ਤੇ ਹਰਿਆਣੇ ਤੋਂ ਨੇ, 3000 ਪਲੱਸ ਨੇ।
3000 ਪਲੱਸ ਨੇ ਜੀ।
ਹਾਂਜੀ।
ਤੇ ਕਿਸ ਚੀਜ਼ ਦਾ ਕੰਮ ਕਾਰੋਬਾਰ ਹੈ ਇੱਥੇ ਲੋਕਾਂ ਦਾ?
ਕੰਮ ਇੱਥੇ ਜ਼ਿਆਦਾ ਮੀਟ ਦੀਆਂ ਫੈਕਟਰੀਆਂ ਤੇ ਕੁਝ ਦੁਕਾਨਾਂ ਨੇ, ਰੈਸਟੋਰੈਂਟ ਨੇ, ਉਹਨਾਂ ਦੇ ਵੀ ਕੰਮ ਹੈਗੇ ਨੇ, ਪਰ ਜ਼ਿਆਦਾਤਰ ਮੀਟ ਦੀਆਂ ਫੈਕਟਰੀਆਂ ਨੇ।
ਜੀ। ਜ਼ਿਆਦਾਤਰ ਮੀਟ ਦੀਆਂ ਫੈਕਟਰੀਆਂ।
ਹਾਂਜੀ ਹਾਂਜੀ
ਤੇ ਵਿਕ ਸ਼ਹਿਰ ਦੇ ਵਿੱਚ ਬਹੁਤ ਸਾਰਾ ਕੰਮਕਾਰ ਆ ਜਿਹਦੇ ਵਿੱਚ ਮੀਟ ਦੀਆਂ ਫੈਕਟਰੀਆਂ ਆ, ਗੱਤੇ ਦੀਆਂ ਫੈਕਟਰੀਆਂ ਆ, ਹੋਰ ਵੀ ਕਈ ਸਾਰੀਆਂ ਇੰਡਸਟਰੀਕ ਫੈਕਟਰੀਆਂ ਲੱਗੀਆਂ ਹੋਈਆਂ ਆ।
ਹਾਂਜੀ ਹਾਂਜੀ,
ਪਰ ਮਿਹਰ ਸਿੰਘ ਜੀ, ਕਈ ਸਾਨੂੰ ਫੋਨ ਕਾਲਾਂ ਆਉਂਦੀਆਂ ਚੈਨਲ ਤੇ, ਉਹ ਚੈਨਲ ਤੇ ਫੋਨ ਕਾਲਾਂ ਆਉਂਦੀਆਂ ਕਿ ਸਾਡਾ ਵਿਕ ਦੇ ਵਿੱਚ ਰਹਿਣ ਨੂੰ ਇੰਤਜ਼ਾਮ ਕਰ ਦਿਓ, ਜਾਂ ਸਾਨੂੰ ਵਿਕ ਦੇ ਵਿੱਚ ਮਿਹਰ ਸਿੰਘ ਹੁਣਾਂ ਨੂੰ ਤੁਸੀਂ ਜਾਣਦੇ ਹੋ ਤੇ ਉਹਨਾਂ ਨੂੰ ਕਹੋ ਕਿ ਉਹ ਫੈਕਟਰੀ ਦੇ ਵਿੱਚ ਜਾਂ ਕਿਸੇ ਜਗ੍ਹਾ ਤੇ ਕੰਮ ਤੇ ਸਾਨੂੰ ਲਵਾ ਦੇਣ, ਸਾਡੀ ਮਦਦ ਕਰ ਦੇਣ, ਕਿਉਂਕਿ ਡੁੱਬਦੇ ਨੂੰ ਤਿਣਕੇ ਦਾ ਸਹਾਰਾ, ਤੇ ਹਰ ਇੱਕ ਬੰਦਾ ਆਸ ਰੱਖ ਕੇ ਡੌਂਕੀਆਂ ਦੇ ਵਿੱਚੋਂ ਦੀ ਆਸੇ ਪਾਸਿਓਂ ਘੁੰਮ ਕੇ ਆਉਂਦਾ ਆ ਕਿ ਸਾਨੂੰ ਕੰਮ ਕਾਰੋਬਾਰ ਅਸੀਂ ਬਣਾ ਲਈਏ ਜਾਂ ਕੋਈ ਤਰੱਕੀ ਕਰ ਲਈਏ।
ਹਾਂਜੀ ਹਾਂਜੀ, ਹਾਂਜੀ, ਤਿਣਕੇ ਦਾ ਸਹਾਰਾ ਜੀ। ਹਾਂਜੀ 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 ਹਾਂਜੀ।
ਜੀ।
ਇਹ ਵੇਖੋ ਜੀ, ਬੰਦਾ ਉੱਥੇ ਹੀ ਫੋਨ ਕਰਦਾ ਜਿੱਥੋਂ ਕਿਸੇ ਨੂੰ ਕੋਈ ਉਹ ਆਸ ਉਮੀਦ ਹੁੰਦੀ ਹੈ।
ਜੀ ਜੀ।
ਤੇ ਕਾਫੀ ਤੁਹਾਡੇ ਕੋਲ ਵੀ ਕਾਲਾਂ ਆਉਂਦੀਆਂ, ਲੋਕੀ ਤੁਹਾਨੂੰ ਵੀ ਕਰਦੇ ਨੇ, ਸਾਨੂੰ ਡਾਇਰੈਕਟ ਵੀ ਕਾਲਾਂ ਕਰਦੇ ਨੇ।
ਜੀ।
ਤੇ ਆਪਾਂ ਕੋਸ਼ਿਸ਼ ਇਹੋ ਹੀ ਕਰੀਦੀ ਹੈ ਕਿ ਹਰ ਕੋਈ ਬੰਦੇ ਨੂੰ ਕੰਮ ਦਵਾਈਏ ਤੇ ਰਿਹਾਇਸ਼ ਦਾ ਪ੍ਰਬੰਧ ਕਰਕੇ ਦਈਏ।
ਜੀ।
ਲਗਭਗ 25 ਸਾਲ ਹੋ ਗਏ ਨੇ ਮੈਨੂੰ ਇੱਥੇ ਰਹਿੰਦੇ ਨੂੰ, ਤੇ ਲਗਭਗ ਅੱਜ ਤੱਕ ਬਹੁਤ ਜ਼ਿਆਦਾਤਰ ਬਹੁਤ ਗਿਣਤੀ 'ਚ ਆਪਾਂ ਕੰਮ ਤੇ ਲਵਾਏ ਨੇ ਬੰਦੇ।
ਜੀ। ਮੇਹਰ ਸਿੰਘ ਜੀ, ਕਿਵੇਂ ਕੰਮਕਾਰ ਇੱਥੇ ਲੱਭਦਾ ਆ ਤੇ ਕਿਵੇਂ ਲੋਕ ਆਪਣਾ ਘਰ ਲੱਭ ਸਕਦੇ ਆ?
ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਵੀਰਾਂ ਨੂੰ ਇਹੋ ਹੀ ਬੇਨਤੀ ਕਰਾਂਗਾ ਕਿ ਇੱਥੇ ਜਿਹੜਾ ਕੰਮ ਹੈ ਉਹ ਪੇਪਰਾਂ ਵਾਲੇ ਬੰਦਿਆਂ ਵਾਸਤੇ ਵੇ, ਨਾ ਕਿ ਕੱਚੇ ਬੰਦਿਆਂ ਵਾਸਤੇ।
ਜੀ। ਹੂੰ
ਸਾਨੂੰ ਬਹੁਤ ਜ਼ਿਆਦਾ ਕੱਚੇ ਬੰਦੇ ਵੀ ਫੋਨ ਕਰਦੇ ਨੇ, ਪਰ ਕੱਚਿਆਂ ਬੰਦਿਆਂ ਵਾਸਤੇ ਇੱਥੇ ਕੰਮ ਨਹੀਂ ਹੈਗਾ। ਦੁਕਾਨਾਂ 'ਤੇ ਠੀਕ ਕੰਮ ਹੈਗਾ, ਆਪਣੇ ਇੰਡੀਅਨ ਬੰਦੇ ਜਿਹੜੇ ਦੁਕਾਨਾਂ 'ਤੇ ਰੱਖ ਲੈਂਦੇ ਨੇ, ਪਰ ਉਹ ਵੀ ਚੰਦ ਦੁਕਾਨਾਂ ਨੇ, ਕੋਈ ਜ਼ਿਆਦੀਆਂ ਨਹੀਂ ਹੈਗੀਆਂ। ਤੇ ਬਹੁਤੇ ਬੰਦਿਆਂ ਨੂੰ ਇਹੋ ਹੀ ਬੇਨਤੀ ਕਰਦੇ ਹਾਂ ਕਿ ਪੇਪਰਾਂ ਵਾਲੇ ਬੰਦੇ ਹੀ ਸਾਡੇ ਨਾਲ ਕੰਟੈਕਟ ਕਰਨ ਤਾਂ ਜੋ ਆਪਣਾ ਕੰਮ ਲਵਾ ਸਕੀਏ, ਤੇ ਕੱਚਿਆਂ ਬੰਦਿਆਂ ਵਾਸਤੇ ਬਹੁਤ ਕੰਮ ਘੱਟ ਇੱਥੇ।
ਹੂੰ ਮੇਹਰ ਸਿੰਘ ਜੀ, ਪਰ ਤੁਸੀਂ ਕਿਹਾ ਕੱਚੇ ਬੰਦਿਆਂ ਲਈ ਇੱਥੇ ਕੰਮ ਵਿਕ ਸ਼ਹਿਰ ਦੇ ਵਿੱਚ ਨਹੀਂ ਆ, ਯਾਨੀ ਕਿ ਇੱਥੇ ਬਹੁਤ ਸਾਰੀਆਂ ਫੈਕਟਰੀਆਂ ਆ, ਬਹੁਤ ਸਾਰੇ ਲੋਕ ਕੰਮ ਕਰਦੇ ਆ, ਪਰ ਕੱਚੇ ਬੰਦੇ 3 ਸਾਲ ਬਾਅਦ ਪੇਪਰ ਬਣਦੇ ਨੇ ਤੇ 3 ਸਾਲ ਉਹ ਰੋਟੀ ਰੋਟੀ ਕਿੱਥੋਂ ਖਾਣ ਤੇ ਕਿੱਦਾਂ ਰਹਿਣਗੇ?
ਹਾਂਜੀ ਹਾਂਜੀ ਹਾਂਜੀ
ਤੇ ਕੋਈ ਨਾ ਕੋਈ ਤਾਂ ਸਹਾਰਾ ਹੋ ਸਕਦਾ, ਕੋਈ ਨਾ ਕੋਈ ਤਰੀਕਾ ਹੋ ਸਕਦਾ, ਕੋਈ ਨਾ ਕੋਈ ਤੇ ਜਗ੍ਹਾ ਹੋ ਸਕਦੀ। ਕੱਚੇ ਬੰਦੇ ਜਿਵੇਂ ਹੁਣ ਕੋਈ ਪੁਰਤਗਾਲ ਤੋਂ ਆ ਰਿਹਾ, ਉਹਨੂੰ ਕਿਹਾ ਜਾ ਰਿਹਾ ਕਿ ਵਿਕ ਦੇ ਵਿੱਚ ਜਾ ਕੇ ਫੈਕਟਰੀ 'ਚ ਕੰਮ ਤੇ ਲੱਗ ਜਾਓ, ਵਿਕ 'ਚ ਫੈਕਟਰੀ ਕੰਮ ਤੇ ਕੋਈ ਜਾਣ ਪਛਾਣ ਹੋਣੀ ਚਾਹੀਦੀ ਆ ਜਾਂ ਫਲਾਣਾ ਹੋਣਾ ਚਾਹੀਦਾ, ਜਾਂ ਕੋਈ ਜਰਮਨ ਤੋਂ ਆ ਰਿਹਾ ਜਾਂ ਕੋਈ ਡੋਂਕੀ ਦੇ ਵਿੱਚ ਆ ਰਿਹਾ ਆ, ਤੇ ਉਹ ਸਾਰਿਆਂ ਨੂੰ ਆਸ ਹੁੰਦੀ ਆ ਕਿਸੇ ਨਾ ਕਿਸੇ ਪਾਸੇ ਅਸੀਂ ਕੰਮ ਤੇ ਲੱਗ ਜਾਣਾ।
ਹਾਂਜੀ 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 ਹਾਂਜੀ।
ਤੇ ਕਿਵੇਂ ਉਹ ਬੰਦਿਆਂ ਦਾ ਕੀ ਬਣੇਗਾ ਤੇ ਉਹ ਬੰਦੇ ਕਿੱਥੇ ਕੰਮ ਤੇ ਲੱਗ ਸਕਦੇ ਆ?
ਉਹ ਬੰਦੇ ਇਹੋ ਹੀ ਨੇ, ਜਿਵੇਂ ਇੱਥੇ ਗ੍ਰੰਥ ਹੈਗੇ ਨੇ, ਗ੍ਰੰਥਿਆਂ 'ਚ ਵੀ ਲਗਭਗ ਰੱਖ ਲੈਂਦੇ ਨੇ, ਜਾਂ ਦੁਕਾਨਾਂ ਦਾ ਕੰਮ ਹੈ, ਰੈਸਟੋਰੈਂਟ ਦੇ ਕੰਮ ਨੇ, ਪਰ ਉਹਨਾਂ ਦੇ ਤੁਹਾਨੂੰ ਪਤਾ ਵੀ ਉਨੇ ਅਗਲੇ ਪੇ ਨਹੀਂ ਪੂਰੀ ਦਿੰਦੇ, ਗੁਜ਼ਾਰਾ ਹੀ ਚੱਲਦਾ ਮਸਾਂ।
ਹੂੰ ਹੂੰ ਹੂੰ
ਤੇ 3 ਸਾਲ ਗੁਜ਼ਾਰਾ ਕਰਕੇ ਤੇ ਪੇਪਰ ਬਣਾ ਕੇ ਫਿਰ ਪੇਪਰਾਂ ਦੇ ਕੰਮ ਹੈਗਾ, ਫਿਰ ਕੰਟੀਨਿਊ ਕੰਮ ਵੀ ਹੈਗੇ ਨੇ ਤੇ ਤਨਖਾਹਾਂ ਵੀ ਸਹੀ ਮਿਲਦੀਆਂ ਨੇ।
ਅਸੀਂ ਤੁਹਾਨੂੰ ਦਿਖਾ ਰਹੇ ਹਾਂ ਉਹ ਸੱਚ ਜੋ ਅੰਦਰੂਨੀ ਸੱਚ ਜਿਹੜਾ ਅਧੂਰਾ ਆ, ਬਹੁਤ ਲੋਕਾਂ ਕੋਲੋਂ ਅਧੂਰਾ ਰੱਖਿਆ ਜਾਂਦਾ ਆ, ਕਿਉਂਕਿ ਕਈ ਲੋਕ ਧੱਕੇ ਖਾ ਖਾ ਕੇ ਆਪਣੀ ਜੇਬ ਦੇ ਵਿੱਚੋਂ ਬਹੁਤ ਸਾਰਾ ਪੈਸਾ ਖਰਚ ਕੇ ਹੀ ਬਾਅਦ ਵਿੱਚ ਪਤਾ ਲੱਗਦਾ ਕਿ ਮੈਂ ਗਲਤ ਜਗ੍ਹਾ ਤੇ ਭਟਕਦਾ ਰਿਹਾ, ਇਸ ਜਗ੍ਹਾ ਤੇ ਤਾਂ ਕੰਮ ਮਿਲ ਹੀ ਨਹੀਂ ਸਕਦਾ ਸੀਗਾ। ਇਸ ਲਈ ਇਸ ਵੀਡੀਓ ਦੇ ਵਿੱਚ ਇਹ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ spain ਦੇ ਵਿੱਚ ਕੰਮ ਤਾਂ ਬਹੁਤ ਆ, ਪਰ ਕਈ ਜਗ੍ਹਾ ਨੇ ਜਿੱਥੇ ਕੰਮ ਜ਼ਿਆਦਾ ਆ, ਕੰਮ ਕੱਚੇ ਬੰਦਿਆਂ ਨੂੰ ਲੱਭ ਜਾਂਦਾ ਆ। ਕਈ ਜਗ੍ਹਾ ਦੇ ਉੱਤੇ ਸਿਰਫ ਪੱਕੇ ਬੰਦਿਆਂ ਵਾਸਤੇ ਹੀ ਕੰਮ ਆ। ਤੇ ਘਰ ਲੈਣ ਵਾਸਤੇ ਤੁਸੀਂ ਇੱਥੋਂ ਦੀਆਂ ਜਿਹੜੀਆਂ ਲੋਕਲ ਏਜੰਸੀਆਂ ਆ, ਉਹਨਾਂ ਨਾਲ ਵਿਕ ਦੇ ਵਿੱਚ ਸੰਪਰਕ ਕਰ ਸਕਦੇ ਹੋ, ਆਨਲਾਈਨ ਈਮੇਲ ਕਰ ਸਕਦੇ ਆ, ਤੇ ਉਹ ਤੁਹਾਨੂੰ ਕਿਰਾਏ ਤੇ ਜਿਹੜਾ ਵਾ ਉਹ ਮਕਾਨ ਆਪਣੀ ਕੰਡੀਸ਼ਨ ਦੇ ਹਿਸਾਬ ਨਾਲ ਦੇ ਸਕਦੇ ਨੇ।
ਹਾਂਜੀ
ਇਹ ਤੋਂ ਇਲਾਵਾ ਜਿਹੜੇ ਪੱਕੇ ਬੰਦੇ ਆ, ਮੇਹਰ ਸਿੰਘ ਜੀ, ਪੱਕੇ ਬੰਦੇ ਕੰਮ ਕਿਵੇਂ ਲੱਭ ਸਕਦੇ ਜਿਹੜੇ spain ਦੇ ਵਿੱਚ ਪੱਕੇ ਬੰਦੇ ਆ?
ਹਾਂਜੀ। ਜਿਹੜੇ ਪੱਕੇ ਬੰਦੇ ਨੇ ਉੱਥੇ ਦੇਖੋ, ਕਈ ਤਾਂ ਸਾਡੇ ਨਾਲ ਵੀ ਕੰਟੈਕਟ ਕਰ ਲੈਂਦੇ ਨੇ, ਤੇ ਜ਼ਿਆਦਾਤਰ ਫੈਕਟਰੀਆਂ ਦੇ ਵਿੱਚ ਹੀ ਇੱਕ ਪੇਪਰ ਬਣਾ ਕੇ, ਕੁਰੀਕੁਲਮ ਕਹਿੰਦੇ ਨੇ ਉਹਨੂੰ, ਆਪਣਾ ਬਾਇਓਡਾਟਾ ਹੁੰਦਾ, ਉਹਦੇ 'ਚ ਟੈਲੀਫੋਨ ਨੰਬਰ ਲਿਖ ਕੇ ਦੇਣਾ ਪੈਂਦਾ।
ਹੂੰ
ਜਦੋਂ ਵੀ ਉਹਨਾਂ ਨੂੰ ਜ਼ਰੂਰਤ ਪੈਂਦੀ, ਉਹ ਫਿਰ ਫੋਨ ਕਰਕੇ ਮੰਗਾ ਲੈਂਦੇ ਨੇ।
ਬੰਦਿਆਂ ਨੂੰ ਫੋਨ ਕਰਕੇ?
ਉਹ ਬੰਦਿਆਂ ਨੂੰ ਫੋਨ ਕਰਕੇ ਤੇ ਮੰਗਾ ਲੈਂਦੇ ਨੇ ਵੀ ਫਲਾਣੀ ਤਰੀਕ ਤੂੰ ਇੰਨੇ ਵਜੇ ਇੱਥੇ ਪਹੁੰਚ ਤੇ ਆਪਣੇ ਸਾਈਨ ਕਰ ਜਾ ਤੇ ਕੰਮ ਤੇ ਆ ਜਾ।
ਇਹ ਵੀਡੀਓ ਜਿਹੜੇ ਨਵੇਂ ਮੁੰਡੇ ਪੱਕੇ ਹੁੰਦੇ ਨੇ, 3 ਸਾਲ ਬਾਅਦ ਜਾਂ 2 ਸਾਲ ਬਾਅਦ ਜਦੋਂ ਪੇਪਰ ਮਿਲਦੇ ਆ, ਕੰਮ ਦੀ ਪਰਮਿਸ਼ਨ ਮਿਲਦੀ ਆ, ਤੇ ਉਹ ਅਕਸਰ ਕੰਮ ਭਾਲਦੇ ਨੇ ਕਿ ਕੋਈ ਜਗ੍ਹਾ ਮਿਲੇ ਕਿੱਥੇ ਅਸੀਂ ਕੰਮ ਤੇ ਜਾ ਸਕਦੇ ਆ। ਤੇ ਉਹਨਾਂ ਵਾਸਤੇ ਇਦਾਂ ਦੇ ਸ਼ਹਿਰਾਂ ਦੇ ਵਿੱਚ ਜਿਹੜੀਆਂ ਫੈਕਟਰੀਆਂ ਵਾ ਤੇ ਫੈਕਟਰੀਆਂ ਦੇ ਵਿੱਚ ਉਹ ਕੰਮ ਤੇ ਲੱਗ ਸਕਦੇ ਨੇ, ਜਿਹਦੇ ਵਾਸਤੇ ਤੁਸੀਂ ਇੱਥੇ ਦੀਆਂ ਲੇਬਰ ਏਜੰਸੀਆਂ ਦੇ ਨਾਲ ਸੰਪਰਕ ਕਰਨਾ ਆ ਤੇ ਲੇਬਰ ਏਜੰਸੀਆਂ ਜਿਹੜੀਆਂ ਫੈਕਟਰੀ ਦੇ ਨਾਲ ਉਹ ਸੰਪਰਕ ਕਰਕੇ ਤੁਹਾਨੂੰ ਕੰਮ ਤੇ ਲਵਾ ਸਕਦੀਆਂ ਨੇ। ਗੱਲ ਕਰਦੇ ਆ ਕੱਚੇ ਬੰਦੇ। ਹੁਣ ਕੱਚੇ ਬੰਦੇ ਜਿਹੜੇ ਇੱਥੇ ਨਹੀਂ ਲੱਗ ਸਕਦੇ ਆ, ਉਹ ਟੂਰਿਸਟ ਪਲੇਸ ਹੈਗੇ ਆ, ਜਿੱਦਾਂ ਯੂਰਪ ਦੀ ਮਾਰ ਹੈਗਾ ਆ, ਉੱਥੇ ਦੁਕਾਨਾਂ ਹੈਗੀਆਂ, ਹੋਰ
ਹਾਂਜੀ ਹਾਂਜੀ ਦੁਕਾਨਾਂ ਜਾਂ ਸਲਊ ਹੈ, ਜਿੱਥੇ ਟੂਰਿਸਟ ਏਰੀਆ ਹੈ, barcelona ਜਿੱਦਾਂ ਪਲਾਈਏ ਤੇ ਉੱਥੇ ਵੀ ਬੰਦੇ ਆਪਣਾ ਗੁਜ਼ਾਰੇ ਉੱਥੇ, ਮਤਲਬ ਗੱਲ ਕੀ ਇਹ ਦਿਨਾਂ 'ਚ ਜਿੱਦਾਂ ਟੂਰਿਸਟ ਹੈ ਤੇ ਬਹੁਤ ਜ਼ਿਆਦਾ ਕੰਮ ਹੈ ਤੇ ਰੱਖ ਵੀ ਲੈਂਦੇ ਕੱਚਿਆਂ ਬੰਦਿਆਂ ਨੂੰ। ਤੇ ਬਾਕੀ ਇੱਥੇ ਵਿਕ ਦੇ ਵਿੱਚ ਜਿਹੜੀਆਂ ਫੈਕਟਰੀਆਂ ਨੇ, ਇਹ ਪੇਪਰਾਂ ਦੇ ਬਗੈਰ ਨਹੀਂ ਕੰਮ ਦਿੰਦੇ, ਇੱਥੇ ਪੇਪਰਾਂ ਤੇ ਹੀ ਕੰਮ ਲੱਗਣਾ ਪੈਂਦਾ।
ਅੱਛਾ, ਪੇਪਰਾਂ ਤੇ ਕੰਮ ਲੱਗਦਾ।
ਹਾਂਜੀ।
ਹਾਂ, ਠੀਕ ਆ, ਕਿਉਂਕਿ ਬਹੁਤ ਸਾਰੀਆਂ ਵਜ੍ਹਾ ਨੇ। ਕਈ ਪਿੱਛੇ ਜੇ ਐਕਸੀਡੈਂਟ ਇਦਾਂ ਦੇ ਹੋਏ ਜਿਹਦੇ ਉੱਤੇ ਲੋਕ ਕਿਸੇ ਨਾ ਕਿਸੇ ਦੇ ਪੇਪਰਾਂ ਤੇ ਕੰਮ ਕਰਦੇ ਸੀਗੇ ਤੇ ਉਹਨਾਂ ਦੀ ਡੈਥ ਹੋ ਗਈ, ਸੱਟ ਲੱਗ ਗਈ।
ਡੈਥ ਵੀ ਹੋ ਗਈ, ਕਈਆਂ ਦੇ ਅੰਗ ਕੱਟੇ ਜਾਂਦੇ ਨੇ, ਕਿਸੇ ਦੀ ਉਂਗਲ ਕੱਟੀ ਗਈ। ਉਹ ਫਿਰ ਜਦੋਂ ਪੇਪਰ ਚੈੱਕ ਕਰਦੇ ਨੇ, ਜਿਹਦੇ ਪੇਪਰ ਨੇ ਉਹਨੂੰ ਵੀ ਪ੍ਰੋਬਲਮ ਆਂਦੀ, ਜਿਹੜਾ ਕੰਮ ਕਰਦਾ ਉਹਨੂੰ ਵੀ ਪ੍ਰੋਬਲਮ ਆਂਦੀ ਹੈ। ਉਹ ਦੋਵਾਂ ਧਿਰਾਂ ਨੂੰ ਫਿਰ ਪ੍ਰੋਬਲਮ ਦਾ ਸਾਹਮਣਾ ਕਰਨਾ ਪੈਂਦਾ। ਇਸ ਕਰਕੇ ਫੈਕਟਰੀਆਂ ਰਿਸਕ ਨਹੀਂ ਲੈਂਦੀਆਂ। ਇਹ ਉਹ ਪੇਪਰਾਂ ਵਾਲੇ ਬੰਦੇ ਨੂੰ ਕੰਮ ਦਿੰਦੀਆਂ, ਨਾ ਕਿ ਬਗੈਰ ਪੇਪਰਾਂ ਵਾਲੇ ਬੰਦੇ ਨੂੰ ਕੰਮ ਦਿੰਦੀਆਂ।
ਸ਼ਹਿਰ ਤਾਂ ਮੇਹਰ ਸਿੰਘ ਬਹੁਤ ਖੂਬਸੂਰਤ ਆ।
ਹਾਂਜੀ ਹਾਂਜੀ।
ਆਪਾਂ ਇੱਕ ਨਾ ਇਨਫੋਰਮੇਸ਼ਨ ਸਾਰਿਆਂ ਨਾਲ ਸਾਂਝੀ ਕਰ ਦਈਏ ਕਿ ਜਿਹੜੇ ਮੇਰੇ ਵੀਰ ਭਰਾ ਕੱਚੇ ਆ, ਉਹ ਅਕਸਰ ਇੱਕ ਕੰਟਰੀ ਤੋਂ ਦੂਜੀ ਕੰਟਰੀ, ਦੂਜੀ ਕੰਟਰੀ ਤੋਂ ਤੀਜੀ ਕੰਟਰੀ, ਉਹ ਹਮੇਸ਼ਾ ਜਾਂਦੇ ਰਹਿੰਦੇ ਆ। ਤੇ ਨਾਲ ਕੀ ਹੁੰਦਾ ਆ ਕਿ ਕਈ ਲੋਕ ਕਹਿੰਦੇ ਆ ਵੀ ਫਲਾਣੇ ਦੇਸ਼ ਵਿੱਚ ਜਾਓ ਤੇ ਫਲਾਣੇ ਪਿੰਡ ਦੇ ਵਿੱਚ ਜਾਓਗੇ ਤੇ ਉੱਥੇ ਬਹੁਤ ਸਾਰੀ ਪੰਜਾਬੀਆਂ ਦੀ ਆਬਾਦੀ ਆ ਤੇ ਉੱਥੇ ਜਿਹੜਾ ਕੰਮਕਾਰ ਲੱਭ ਜਾਂਦਾ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਹੁਣ ਆਪਾਂ ਵਿਕ ਬਾਰੇ ਗੱਲਬਾਤ, ਜਿਹੜੇ ਵੀਰ ਡੋਂਕੀ ਜਾ ਰਹੇ ਆ ਜਾਂ ਏਜੰਟਾਂ ਦੇ ਥਰੂ ਪੈਸੇ ਲਾਏ ਆ ਜਾਂ ਪਾਸਪੋਰਟ ਜਿਨ੍ਹਾਂ ਨੇ ਦੇ ਦਿੱਤੇ ਆ ਜਾਂ ਜਿਹੜੇ ਆਦੀ ਯੂਰਪ ਦੇ ਵਿੱਚ ਬੈਠੇ ਆ, ਤੇ ਉਹਨਾਂ ਦੇ ਵਿੱਚੋਂ ਕਈ ਲੋਕਾਂ ਦੇ ਹੋਣਗੇ ਕਿ ਅਸੀਂ ਵਿਕ ਸ਼ਹਿਰ ਦੇ ਵਿੱਚ ਜਾ ਕੇ ਰਿਹਾਇਸ਼ ਲੱਭੀਏ ਤੇ ਕੰਮ ਲੱਭੀਏ। ਆਪਾਂ ਇਨਫੋਰਮੇਸ਼ਨ ਵੀਡੀਓ ਦੇ ਥਰੂ ਆਪਾਂ ਦੇ ਦਈਏ ਉਹਨਾਂ ਨੂੰ, ਹਨਾ?
ਹਾਂਜੀ ਹਾਂਜੀ।
ਜੀ ਜੀ, ਮੇਹਰ ਸਿੰਘ ਜੀ।
ਇਹ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹੋ ਹੀ ਬੇਨਤੀ ਕਰਨਾ ਕਿ ਵਿਕ 'ਚ ਉਹੀ ਬੰਦੇ ਆਉਣ ਜਿਨ੍ਹਾਂ ਕੋਲ ਪੇਪਰ ਨੇ, ਤੇ ਪੇਪਰਾਂ ਵਾਲਿਆਂ ਬੰਦਿਆਂ ਨੂੰ ਇੱਥੇ ਕੰਮ ਮਿਲਦਾ ਫੈਕਟਰੀ 'ਚ। ਕਿਉਂਕਿ ਪਹਿਲਾਂ ਇੱਕ ਦੋ ਚਾਂਸ ਹੋਏ ਨੇ ਜਿਹੜੇ ਕਿਸੇ ਦੇ ਪੇਪਰਾਂ ਤੇ ਕੰਮ ਕਰਦੇ ਸੀ, ਉਹ ਕੋਈ ਇੱਕ ਅੱਧੇ ਦੀ ਡੈਥ ਹੋ ਗਈ, ਕੁਛ ਕਦੇ ਅੰਗ ਕੱਟੇ ਗਏ।
ਜੀ ਜੀ।
ਉਹ ਫਿਰ ਪੇਪਰ ਵਾਲੇ ਨੂੰ ਵੀ ਪ੍ਰੋਬਲਮ ਹੁੰਦੀ ਤੇ ਜਿਹੜਾ ਬੰਦਾ ਕੰਮ ਕਰਦਾ ਉਹਨਾਂ ਨੂੰ ਵੀ ਪ੍ਰੋਬਲਮ ਹੁੰਦੀ ਏ। ਇਸ ਕਰਕੇ ਬੇਨਤੀ ਕਿ ਜਿਹੜੇ ਬੰਦੇ ਬਗੈਰ ਪੇਪਰਾਂ ਵਾਲੇ ਨੇ, ਜਿੱਦਾਂ ਹੁਣ ਗਰਮੀਆਂ ਨੇ, ਟੂਰਿਸਟ ਏਰੀਆ barcelona ਹੋ ਗਿਆ, ਯੂਰਪ ਦੀ ਮਾਰ ਹੋ ਗਈ ਜਾਂ ਸਲਊ ਹੋ ਗਿਆ, ਉੱਥੇ ਉਹਨਾਂ ਨੂੰ ਕੰਮਾਂ ਦੀ ਲੋੜ ਹੁੰਦੀ ਹੈ ਤੇ ਕਈ ਵਾਰੀ ਪੇਪਰਾਂ ਵਾਲੇ ਬੰਦੇ ਨਹੀਂ ਮਿਲਦੇ, ਉਹਨਾਂ ਨੂੰ ਮਜਬੂਰਨ ਫਿਰ ਕੰਮ ਤੇ ਬੰਦੇ ਰੱਖਣੇ ਪੈਂਦੇ ਨੇ ਬਗੈਰ ਪੇਪਰਾਂ ਵਾਲੇ, ਤੇ ਜਾਂ ਖੇਤੀ ਦਾ ਕੰਮ ਹੋ ਗਿਆ। ਪਰ ਉਹਨਾਂ 'ਚ ਵੀ ਕਈਆਂ ਨੂੰ ਬਹੁਤ ਪ੍ਰੋਬਲਮ ਆਉਂਦੀ ਹੈ, ਕਈ ਤੇ ਉਹਨਾਂ ਦੇ ਪੈਸੇ ਮਾਰ ਜਾਂਦੇ ਨੇ, ਨਹੀਂ ਦਿੰਦੇ, ਮਰ ਜਾਂਦੇ ਨੇ, ਤੇ ਬਗੈਰ ਪੇਪਰਾਂ ਵਾਲਾ ਬੰਦਾ ਕਰ ਵੀ ਕੁਝ ਨਹੀਂ ਸਕਦਾ।
ਨਹੀਂ ਮਰ ਜਾਂਦੇ ਵਾਕਈ। ਜੀ ਜੀ।
ਤੇ ਇਸ ਕਰਕੇ ਕਿਤੇ ਵੀ ਕੰਮ ਕਰਨਾ, ਸੋਚ ਸਮਝ ਕੇ ਕੰਮ ਕਰੋ, ਤੇ ਵਿਕ 'ਚ ਜਿਹਨੇ ਆਣਾ ਉਹ ਮੇਰਾ ਵੀਰ ਉਹੀ ਆਵੇ ਪੇਪਰਾਂ ਵਾਲਾ, ਤੇ ਆ ਕੇ ਇੱਥੇ ਏਜੰਸੀਆਂ ਨਾਲ ਕੰਟੈਕਟ ਕਰੇ।
ਹੂੰ
ਆਪਣਾ ਇੱਕ ਕੁਰੀਕੁਲਮ ਹੁੰਦਾ, ਉਹਨੂੰ ਬਣਾ ਕੇ ਏਜੰਸੀਆਂ 'ਚ ਦਿਓ। ਉਹ ਫਿਰ ਜਦੋਂ ਵੀ ਉਹਨਾਂ ਨੂੰ ਲੋੜ ਹੁੰਦੀ ਹੈ ਫੋਨ ਕਰਕੇ ਤੁਹਾਨੂੰ ਸੰਪਰਕ ਕਰਕੇ ਤੇ ਬੁਲਾ ਲੈਂਦੇ ਨੇ ਤੇ ਕੰਮ ਦਾ ਕੰਟੈਕਟ ਕਰ ਦਿੰਦੇ ਨੇ, ਕੰਮ ਤੇ ਲੱਗ ਜਾਂਦੇ।
ਹੂੰ ਜੀ। ਮਿਹਰ ਸਿੰਘ ਜੀ, ਇਹ ਤੋਂ ਇਲਾਵਾ ਆਪਾਂ ਉਹਨਾਂ ਲੋਕਾਂ ਨੂੰ ਵੀ ਇਹ ਵੀਡੀਓ ਹੋ ਸਕਦਾ ਜਿਹੜੇ ਲੋਕਾਂ ਦੇ ਨਵੇਂ-ਨਵੇਂ ਪੇਪਰ ਬਣੇ ਆ।
ਹਾਂਜੀ ਹਾਂਜੀ।
ਲੋਕ ਪੇਪਰ ਬਣਾਉਂਦੇ ਆ ਤੇ ਭੱਜ ਜਾਂਦੇ, ਕੋਈ ਫਰਾਂਸ ਭੱਜ ਜਾਂਦਾ, ਕੋਈ ਕਿਤੇ ਚਲ ਜਾਂਦਾ, ਕੋਈ ਕਿਤੇ ਚਲ ਜਾਂਦਾ ਕਿ ਪੈਸੇ ਦੇ ਕੇ ਟੈਕਸ ਤਰਵਾ ਲਓ, ਹਨਾ।
ਹਾਂਜੀ।
ਇਹ ਵੀਡੀਓ ਨਵੇਂ ਬੰਦਿਆਂ ਲਈ ਵੀ ਹੋ ਸਕਦਾ। ਵਿਕ ਇੱਕ ਇਹੋ ਜਿਹਾ ਸ਼ਹਿਰ ਆ ਜਿੱਥੇ ਬਹੁਤ ਸਾਰੀਆਂ ਫੈਕਟਰੀਆਂ ਵਾ, ਜਿੱਥੇ ਮੀਟ ਦਾ ਕੰਮ ਆ ਤੇ ਜਿੱਥੇ ਗੱਤੇ ਦਾ ਕੰਮ ਆ ਜਾਂ ਹੋਰ ਵੀ ਕਈ ਤਰ੍ਹਾਂ ਦੀਆਂ ਇੰਡਸਟਰੀ ਫੈਕਟਰੀਆਂ ਲੱਗੀਆਂ ਹੋਈਆਂ, ਕੰਮ ਬਹੁਤ ਆ, ਪਰ ਕੰਮ ਨੂੰ ਲੱਭਣਾ ਪੈਂਦਾ ਤੇ ਰਿਹਾਇਸ਼ ਨੂੰ ਪੈਦਾ ਕਰਨਾ ਪੈਂਦਾ, ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਕੰਮ ਲੱਭਿਆ ਕਿਵੇਂ ਇੱਥੇ ਜਾ ਸਕਦਾ ਆ?
ਕੰਮ ਇੱਦਾਂ, ਇੱਥੇ ਏਜੰਸੀਆਂ ਨੇ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਏਜੰਸੀਆਂ ਨੇ।
ਜੀ। ਹੂੰ
ਉੱਥੇ ਆਪਣਾ ਬਾਇਓਡਾਟਾ ਬਣਾ ਕੇ, ਜਿਹਨੂੰ ਕੁਰੀਕੁਲਮ ਕਹਿੰਦੇ ਅਸੀਂ, ਉਹ ਦਿਓ।
ਜੀ,
ਉਹ ਜਦੋਂ ਵੀ ਤੁਹਾਨੂੰ ਕਿਤੇ ਇੱਕ ਨਹੀਂ ਥਾਂ ਤੇ ਪੰਜਾਂ ਸੱਤਾਂ ਏਜੰਸੀਆਂ 'ਚ ਦੇ ਦਿਓ ਤੁਸੀਂ, ਜਿੱਥੋਂ ਵੀ ਤੁਹਾਨੂੰ ਫੋਨ ਆਉਂਦਾ, ਜਦੋਂ ਉਹਨਾਂ ਨੂੰ ਲੋੜ ਹੁੰਦੀ ਹੈ ਫੋਨ ਕਰਦੇ ਨੇ, ਤੁਹਾਨੂੰ ਮੰਗਵਾ ਲੈਂਦੇ ਨੇ।
ਜੀ। ਜੀ।
ਤੇ ਸਿੱਧਾ ਕੰਟੈਕਟ ਕਰੋ ਉਹਨਾਂ ਨਾਲ ਤੇ ਉਹ ਤੁਹਾਡਾ ਡਾਇਰੈਕਟ ਕਨੈਕਟ ਕਰਕੇ ਤੁਹਾਨੂੰ, ਕਿਸੇ ਨੂੰ ਪੈਸੇ ਦੇਣ ਦੀ ਲੋੜ ਨਹੀਂ। ਏਜੰਸੀ 'ਚ ਜਾਓ ਤੇ ਆਪਣਾ ਬਾਇਓਡਾਟਾ ਦੇ ਕੇ ਤੇ ਆਪਣਾ ਉੱਥੇ ਕੰਮ ਦੀ ਭਾਲ ਕਰੋ।
ਇੱਕ ਹੋਰ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੀ ਹੈ ਕਿ ਮਿਹਰ ਸਿੰਘ ਜਿੱਥੇ ਇੱਥੇ ਕਾਰੋਬਾਰ ਆਪਣਾ ਕੰਮ ਕਰਦੇ ਨੇ, ਨਾਲ ਇਹਨਾਂ ਦੇ ਸਾਰਾ ਪਰਿਵਾਰ ਅਟੁੱਟ ਮਿਹਨਤ ਕਰਦਾ ਆ ਤੇ ਨਾਲ ਨਾਲ ਇਹ ਬਹੁਤ ਵੱਡੀ ਇੱਕ ਸੇਵਾ ਵੀ ਨਿਭਾਉਂਦੇ ਨੇ, ਮਨੁੱਖਤਾ ਦੀ ਸੇਵਾ, ਜਿਹਦੇ ਵਿੱਚ ਕਈ ਲੋਕਾਂ ਦੇ ਇਲਾਜ ਪੰਜਾਬ ਦੇ ਵਿੱਚ ਕਰਾਉਣ ਵਿੱਚ ਇਹ ਸਫਲ ਹੋਏ ਨੇ। ਬੱਚਿਆਂ ਦੀ ਪੜ੍ਹਾਈ ਦੀਆਂ ਕਿਤਾਬਾਂ ਲਾ ਲਓ, ਬੱਚਿਆਂ ਦੀਆਂ ਫੀਸਾਂ ਲਾ ਲਓ ਸਕੂਲਾਂ ਦੀਆਂ, ਤੇ ਬਹੁਤ ਸਾਰੇ ਇਹੋ ਜਿਹੇ ਕਾਰਜ ਕਰਦੇ ਨੇ। ਪਾਠੀ ਸਿੰਘਾਂ ਵਾਸਤੇ ਵੀ ਸੇਵਾ ਜਿਹੜੀ ਆ ਉਹ ਭੇਜਦੇ ਰਹਿੰਦੇ ਨੇ, ਅਕਸਰ ਇੱਥੇ ਨਾ ਕਿਸੇ ਨਾ ਕਿਸੇ ਦੀ ਮਦਦ ਕਰਦੇ ਰਹਿੰਦੇ ਨੇ। ਤੇ spain ਦੇ ਵਿੱਚ ਵੀ ਕਾਫੀ ਵਾਰੀ ਸਾਡਾ ਟੀਮ ਵਰਕ ਹੁੰਦਾ ਆ, ਜਿਹਦੇ ਵਿੱਚ ਅਸੀਂ ਰਲ ਮਿਲ ਕੇ ਜਿਹੜਾ ਉਹ ਟੀਮ ਵਰਕ ਕਰਦੇ ਆ ਤਾਂ ਕਿਸੇ ਨਾ ਕਿਸੇ ਦੀ ਮਦਦ ਕਰਨ ਦੀ ਹਮੇਸ਼ਾ ਕੋਸ਼ਿਸ਼ ਕਰਦੇ ਰਹਿੰਦੇ ਆ।
ਹਾਂਜੀ ਹਾਂਜੀ।
ਤੇ ਮਿਹਰ ਸਿੰਘ ਜੀ, ਤੁਹਾਡੇ ਜਿੱਥੇ ਤੁਹਾਡੇ ਵਾਸਤੇ ਥੋੜ੍ਹਾ ਜਿਹਾ ਸ਼ਬਦ ਸਾਨੂੰ ਵੀ ਜਿਹੜੇ ਆ ਉਹ ਕਹਿਣ ਦਾ ਮੌਕਾ ਮਿਲ ਗਿਆ ਤੁਹਾਡੇ, ਕਿਉਂਕਿ ਚੰਗੇ ਬੰਦੇ ਦੀਆਂ ਚੰਗੀਆਂ ਗੱਲਾਂ ਹੀ ਲੋਕਾਂ ਨਾਲ ਸਾਂਝੀਆਂ ਕੀਤੀਆਂ ਜਾ ਸਕਦੀਆਂ।
ਹਾਂਜੀ ਹਾਂਜੀ ਹਾਂਜੀ। Amrik Singh ji, ਇਹ 'ਚ ਤੁਹਾਡਾ ਧੰਨਵਾਦ ਕਰਦੇ ਹਾਂ ਜਿਹੜੇ ਤੁਸੀਂ ਇੱਕ ਸ਼ਹਿਰ 'ਚ ਪਹੁੰਚੇ ਹੋ ਤੇ ਚੈਨਲ ਦੇ ਮਾਧਿਅਮ ਰਾਹੀਂ ਸਾਡੀ ਆਵਾਜ਼ ਲੋਕਾਂ ਤੱਕ ਪਹੁੰਚਾਈ ਹੈ, ਤੇ ਪਰਮਾਤਮਾ ਇਸੇ ਤਰ੍ਹਾਂ ਹੀ ਤੁਹਾਨੂੰ ਤਰੱਕੀ ਬਖਸ਼ੇ, ਤੰਦਰੁਸਤੀ ਬਖਸ਼ੇ।
ਜੀ ਜੀ ਜੀ।
ਆਓ ਤੁਹਾਨੂੰ ਦਿਖਾਈਏ ਇਸ ਸ਼ਹਿਰ ਦੀ ਖੂਬਸੂਰਤ ਤੇ ਨਾਲ ਨਾਲ ਤੁਹਾਨੂੰ ਦਿਖਾਉਂਦੇ ਆ ਇਸ ਸ਼ਹਿਰ ਦੇ ਵਿੱਚ ਕਿਹੜੀਆਂ-ਕਿਹੜੀਆਂ ਜਗ੍ਹਾ ਦੇ ਉੱਤੇ ਏਜੰਸੀਆਂ ਨੇ ਤੇ ਕਿਵੇਂ-ਕਿਵੇਂ ਇੱਥੇ ਸ਼ਹਿਰ ਦੇ ਵਿੱਚ ਨੇ, ਤੇ ਉਹ ਸਾਰੀਆਂ ਤੁਹਾਨੂੰ ਇਸ ਮੁਲਾਕਾਤ ਤੋਂ ਬਾਅਦ ਇੱਕ ਵੀਡੀਓ ਅਪਲੋਡ ਕਰਾਂਗੇ, ਜਿਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਸਾਰੀ ਜਿਹੜੀ ਆ ਉਹ ਇਸ ਸ਼ਹਿਰ ਦੀ ਗੱਲਬਾਤ ਦਿਖਾਵਾਂਗੇ। ਤੇ ਸ਼ਹਿਰ ਦੇ ਵਿੱਚ ਪੰਜਾਬੀਆਂ ਨੇ ਬਹੁਤ ਤਰੱਕੀ ਕੀਤੀ ਆ ਤੇ ਸ਼ਹਿਰ ਦੇ ਵਿੱਚ ਗੁਰੂ ਦਾ ਘਰ ਬਣਾਇਆ ਗਿਆ, ਗੁਰੂ ਨੇ ਕਿਰਪਾ ਕੀਤੀ ਆ। ਇੱਥੇ ਦੀ ਸੰਗਤ ਨੇ ਬਹੁਤ ਵੱਡਾ ਹੰਭਲਾ ਮਾਰਿਆ, ਇੱਥੇ ਦੀ ਪ੍ਰਬੰਧਕ ਕਮੇਟੀ ਨੇ ਹੰਭਲਾ ਮਾਰਿਆ ਤੇ ਬਹੁਤ ਰਲ ਮਿਲ ਕੇ ਜਿਹੜਾ ਸਾਥ ਦੇ ਕੇ ਤੇ ਬਹੁਤ ਵਧੀਆ ਜਿਹੜਾ ਇੱਥੇ ਇੱਕ ਗੁਰੂ ਘਰ ਤਿਆਰ ਕੀਤਾ ਗਿਆ, ਜੋ ਇੱਥੋਂ ਦੀ ਸੰਗਤ ਜਿਹੜਾ ਉਹਦਾ ਲਾਭ ਲੈਂਦੀ ਆ। ਤੇ ਕਰਦੇ ਆ ਤੁਹਾਡੇ ਨਾਲ ਸਾਰੀ ਗੱਲਬਾਤ, ਦਿਖਾਉਂਦੇ ਆ ਤੁਹਾਨੂੰ ਸ਼ਹਿਰ, ਮਿਲਦੇ ਆ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ।